ਸੋ ਮੈਂ ਇਹ ਗੱਲ ਕਹੂੰਗਾ ਕਾਬਲ ਦੇ ਜੰਮਿਆ ਨੂੰ ਨਿਤ ਮਹਿਮਾ ਉਹ ਬੰਦਾ ਜਿਹੜਾ ਗੋਡੇ-ਗੋਡੇ ਬੇਈਮਾਨੀ ਦੇ ਟੁੱਬੇਆ ਹੋਵੇ ਉਹ ਲੀਗਲ ਨੋਟਿਸ ਡਾਂਸ ਕੰਪਨੀ ਭੇਜੇ ਤੇ ਆ ਸਾਰੇ ਚੈਨਲ ਵਾਲਿਆਂ ਨੂੰ ਵੀ ਭੇਜੇ ਤੇ ਅਸੀਂ ਕਿਸੇ ਲੀਗਲ ਨੋਟਿਸ ਤੋਂ ਡਰਨ ਵਾਲੇ ਨਹੀਂ ਕਿਉਂਕਿ ਸਾਡੇ ਕੋਲੇ ਸਚਾਈ ਹੈ ਜਿੱਦਣ ਮੈਂ ਜੀਕੇ ਸਟੇਟ ਦੇ ਵਿੱਚ ਗਿਆ ਤੁਸੀਂ ਸਾਰੇ ਦੋਸਤ ਉੱਥੇ ਸੀਗੇ ਸੋ ਉਥੇ तमाम ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ ਪਲਾਟ ਲਿਆ ਸੀ ਕਿਸੇ ਨੇ 13 ਲੱਖ ਦਾ ਤੇ ਹੁਣ 23 ਲੱਖ ਰੁਪਇਆ ਦਿਓ ਫਿਰ ਮੈਂ ਘਰ ਬਣਾਉਣ ਦਊਂਗਾ ਇਹ ਸਾਰਾ ਕੁਝ ਹੋਣ ਤੋਂ ਬਾਅਦ ਮੈਨੂੰ ਉਸ ਕਲੋਨੀ ਦੇ ਮਾਲਕ ਗੁਲਸ਼ਨ ਹੋਰਾਂ ਦਾ ਲੰਬੇ ਲੰਬੇ WhatsApp ਦੇ ਉੱਤੇ ਮੈਸੇਜ ਵੱਡੇ ਵੱਡੇ ਕਾਗਜ਼ਾਤ ਆ ਸਾਰੇ ਗੁਲਸ਼ਨ ਜੀ ਕੇ ਦਾ ਤਾਂ ਮੇਰੇ ਨਾਲ ਉਹਦੀ ਦੋ ਵਾਰੀ ਜਾਂ ਤਿੰਨ ਵਾਰੀ ਟੈਲੀਫੋਨ ਤੇ ਗੱਲ ਵੀ ਹੋਈ ਤੇ ਮੈਂ ਉਹਨੂੰ ਕਿਹਾ ਵੀ ਦੋਸਤ ਚੰਗੀ ਗੱਲ ਨਹੀਂ ਬੈਠ ਕੇ ਜੋ ਕਾਨੂੰਨ ਅਨੁਸਾਰ ਆ ਉਹ ਤੁਸੀਂ ਚਾਰਜ ਕਰ ਸਕਦੇ ਹੋ ਤੁਸੀਂ ਆਪਣਾ ਹੀ ਘਰ ਦਾ ਕਾਨੂੰਨ ਬਣਾ ਕੇ ਕਹੋ ਵੀ ਅਸੀਂ ਇੰਨੇ ਪੈਸੇ ਲੈਣ ਇਹ ਪਰਮਾਨ ਨਹੀਂ ਗੀ ਗੱਲ ਉਸ ਤੁਹਾਡੀਆਂ ਖਬਰਾਂ ਦੇ ਨਸ਼ਰ ਹੋਣ ਤੋਂ ਬਾਅਦ ਮੇਰੇ ਕੋਲੇ तमाम ਲੋਕਾਂ ਦੇ ਆ ਪਏ ਆ ਸਾਰੇ ਹੀ ਜਿੰਨੇ ਲੋਗਾ ਨੇ ਇਹਦੇ ਮੈਨੂੰ ਲਿਆ ਲਿਆ ਕੇ ਦਿੱਤੇ ਵੀ ਬੈਂਸਾਬੇ ਨੇ ਇੰਨੀਆਂ ਥੱਗੀਆਂ ਮਾਰੀਆਂ ਇੰਨੀਆਂ ਬੇਇਮਾਨੀਆਂ ਕੀਤੀਆਂ ਤੁਸੀਂ ਹੈਰਾਨ ਰਹਿ ਜਾਓਗੇ ਇੱਕ ਦੰਮੀ ਇਨਸਾਨ ਤਿਆਰ ਕੀਤਾ ਜਿਹੜਾ ਇਸ ਦੁਨੀਆ ਤੇ ਪੈਦਾ ਨਹੀਂ ਹੋਇਆ ਦੱਸਣ ਵਾਲੇ ਮੈਨੂੰ ਆਹ ਦਸਤਾਵੇ ਸਾਰੇ ਦੇ ਕੇ ਗਏ ਆ ਉਹ ਇਨਸਾਨ ਦੁਨੀਆ ਤੇ ਪੈਦਾ ਨਹੀਂ ਹੋਇਆ ਪਰ ਬਾਉ ਗੁਲਸ਼ਨ ਨੇ ਉਹ ਦੰਮੀ ਇਨਸਾਨ ਖੜਾ ਕਰ ਦਿੱਤਾ ਰਕੇਸ਼ ਪੁੱਤਰ ਮਨੋਹਰਾਲਾ ਜਿਹੜਾ ਇਸ ਦੁਨੀਆ ਤੇ ਕਦੇ ਪੈਦਾ ਨਹੀਂ ਹੋਇਆ ਉਹ ਬੰਦੇ ਦੇ ਨਾਮ ਦੇ ਉੱਤੇ ਕਰੋੜਾਂ ਰੁਪਏ ਦਾ ਲੈਣ-ਦੇਣ ਕੀਤਾ ਗਿਆ ਉਸ ਬੰਦੇ ਦੀ ਜਗ੍ਹਾ ਤੇ ਕਦੇ ਸਫਾਈ ਸੇਵਕ ਚਲਾ ਗਿਆ ਫੋਟੋ ਲਗਾਉਣ ਵਾਸਤੇ ਕਦੇ ਡਰਾਈਵਰ ਚਲਿਆ ਗਿਆ ਕਦੇ ਘਰ ਦੇ ਵਿੱਚ ਰੋਟੀ ਪਾਣੀ ਬਣਾਉਣ ਵਾਲਾ ਚਾਹ ਪਾਣੀ ਬਣਾਉਣ ਵਾਲਾ ਭੇਜ ਦਿੱਤਾ ਗਿਆ ਸੋ ਜਿਹੜਾ ਬੰਦਾ ਇਸ ਕਦਰ ਇੱਕ ਡੰਮੀ ਇਨਸਾਨ ਜਿਹੜਾ ਇਸ ਦੁਨੀਆ ਤੇ ਆਇਆ ਹੀ ਨਹੀਂਗਾ ਤੋ ਸਮਝ ਸਕਦੇ ਆਪਾਂ ਵੀ ਉਹਦਾ ਠੱਗੀ ਦੇ ਵਿੱਚ ਕਿੱਡਾ ਵੱਡਾ ਜਿਗਰਾ ਬਣਿਆ ਹੋਇਆ ਕਿਉਂਕਿ ਉਹਦੀ ਅਜੇ ਤੱਕ ਕਦੇ ਕਿਸੇ ਨੇ ਸ਼ਿਕਾਇਤ ਨਹੀਂ ਕੀਤੀ ਫੇਰ ਅੱਗੇ ਆ ਜਾਓ ਇੱਕ ਸੁਨੀਲ ਕੁਮਾਰ ਰਾਮਦਾਸ ਸਿਕਿਉਰਿਟੀ ਗਾਰਡ ਹੈ ਸਿਕਿਉਰਿਟੀ ਗਾਰਡ ਦੇ ਜਾਲੀ ਸਾਈਨ ਕੀਤੇ ਸਿਕਿਉਰਿਟੀ ਗਾਰਡ ਨੇ ਕਿਤੇ ਦਸਕਤ ਨਹੀਂ ਕੀਤੇ ਉਹਦੇ ਨਾਮ ਦੇ ਉੱਤੇ ਗਲਾਡਾ ਤੋਂ ਕਲੋਨੀਆ ਵਾਸ ਕਰਾਈਆਂ ਗਈਆਂ ਉਹਦੇ ਨਾਮ ਦੇ ਉੱਤੇ ਖਰੀਦੋ ਫਰੋਖਤ ਕੀਤੀ ਗਈ ਤੇ ਸੁਨੀਲ ਕੁਮਾਰ ਸਿਕਿਉਰਿਟੀ ਗਾਰਡ ਨੇ ਵੱਖ-ਵੱਖ ਅਧਕਾਰੀਆਂ ਸਮੇਤ ਗਲਾਡਾ ਸ਼ਿਕਾਇਤਾਂ ਦਿੱਤੀਆਂ ਤੇ ਸ਼ਿਕਾਇਤਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਣ ਦਿੱਤੀ ਦੇਖੋ ਅਸੀਂ ਤੰਤਰ ਕਿੱਡਾ ਮਜ਼ਬੂਤ ਆ ਪੈਸੇ ਦੀ ਖੇਡ ਕਿੰਦੀ ਜ਼ਬਰਦਸਤ ਆ ਇਸ ਹਮਾਮ ਦੇ ਵਿੱਚ ਕਿਵੇਂ ਸਾਰੇ ਠੱਗੀ ਠੋਰੀ ਦੇ ਵਿੱਚ ਡਰ-ਡਰ ਡੁੱਬੇ ਹੋਏ ਆ ਤੇ ਉਹ ਵਿਚਾਰੇ ਦੀਆਂ ਸ਼ਿਕਾਇਤਾਂ ਚਾਹੇ ਉਹ ਪੁਲਿਸ ਆ ਉਹ ਇਨਕਮ ਟੈਕਸ ਆ ਉਹ ਬਲਾਟਾ ਹੈਗੀ ਆ ਤੇ ਉਹਦੀਆਂ ਸ਼ਿਕਾਇਤਾਂ ਅੱਜ ਵੀ ਪੈਂਡਿੰਗ ਪਈਆਂ ਨੇ ਫੇਰ ਆ ਜਾਂਦਾ ਇੱਕ ਇਹਨਾਂ ਦਾ ਸੇਵਾਦਾਰ ਚੰਦਰ ਭਾਨ ਜਿਹਦੇ ਨਾਮ ਦੇ ਉੱਤੇ ਕਲੋਨੀਆਂ ਬੇਤਹਾਸ਼ਾ ਸੈਂਕੜੇ ਏਕੜ ਜ਼ਮੀਨ ਦੇ ਵਿੱਚ ਕਲੋਨੀਆਂ ਕੱਟੀਆਂ ਗਈਆਂ ਖਰੜ ਮੁਹਾਲੀ ਢੰਡਾਰੀ ਰਾਹੋਂ ਰੋਡ ਮੁੰਡੀਆਂ ਭਾਮੀਆਂ ਇਹਨਾਂ ਇਲਾਕਿਆਂ ਦੇ ਵਿੱਚ ਸੈਂਕੜੇ ਏਕੜ ਜ਼ਮੀਨ ਦੇ ਉੱਤੇ ਚੰਦਰਪਾਲ ਜਿਹੜਾ ਸੇਵਾਦਾਰ ਆ ਪੀਐਨ ਹੈਗਾ ਉਹਦੇ ਨਾਮ ਦੇ ਉੱਤੇ ਅੱਗੇ ਤੁਸੀਂ ਹੈਰਾਨੀਜਨਨ ਖਲਾਸਾ ਸੁਣੋਗੇ ਇਹ ਮੈਂ ਦਿੰਨੇ ਨਾਮ ਬੋਲੇ ਆ ਜਿਨ੍ਹਾਂ ਦੇ ਨਾਮ ਦੇ ਉੱਤੇ ਹਜ਼ਾਰਾਂ ਕਰੋੜ ਰੁਪਏ ਦਾ ਲੈਂਡਿੰਗ ਜਿਨ੍ਹਾਂ ਦੇ ਵੱਲੋਂ ਲੈਂਡ ਦੇਣ ਹਜ਼ਾਰਾਂ ਕਰੋੜ ਰੁਪਏ ਦਾ ਨਵਾਂ ਪੈਸਾ ਇਨਕਮ ਟੈਕਸ ਨਹੀਂ ਦਿੱਤਾ। ਮੈਂ 14 ਸਿਗਾ, ਉਹ ਸ਼ਹਿਰ ਦਾ ਵਪਾਰੀ ਆ ਤੇ ਜਿਹੜੇ ਲੋਕਾਂ ਨੂੰ ਲੁੱਟਖੋਟ ਵਾਲਾ ਮੰਦਰ ਆ ਉਹ ਬੰਦ ਕਰਕੇ ਉਹਨਾਂ ਦੀ ਸ਼ਿਕਾਇਤ ਦਾ ਨਿਵਾਰਣ ਕਰਦਾ ਇਮਾਨਦਾਰੀ ਦੇ ਨਾਲ। ਪਰ ਉਹ ਇਹ ਸਮਝ ਗਿਆ ਵੀ ਮੈਂ ਦਾਬਾ ਮਾਰ ਕੇ ਕਿਸੇ ਨੂੰ ਸਨਪ ਕਰ ਲੂੰਗਾ, ਵੀ ਆਏ ਤੇ ਵੀ ਗਏ ਦੋਸਤ। ਤੇ ਤੇਰੀ ਝੂਠੀ ਤੇ ਬੇਈਮਾਨੀ ਤੋਂ ਡਰਨ ਵਾਲੇ ਨਹੀਂ ਨਾ ਇਹ ਚੈਨਲ ਵਾਲੇ। ਨਾ ਸਿਮਰਜੀਤ ਬੈਂਸ ਹੁਣ ਕੱਲ ਰਹਿ ਗਈ ਕੇਂਦਰ ਦੇ ਟੈਕਸ ਇਨਕਮ ਟੈਕਸ ਇਹ ਬਹੁਤ ਵੱਡਾ ਸਕੈਂਡਲ ਤੇ ਸਕੈਮ ਹੈ ਲੱਖਾਂ ਕਰੋੜ ਰੁਪਏ ਦਾ ਸਕੈਂਡਲ ਤੇ ਸਕੈਮ ਹੈ ਜਿਹਦੇ ਵਿੱਚ ਦਵਾਨੀ ਇਨਕਮ ਟੈਕਸ ਨਹੀਂ ਦਿੱਤਾ ਗਿਆ ਆ ਮੇਰੇ ਕੋਲੇ ਸਾਰੇ ਟੋਟਲ ਕਾਗਜ਼ਾਤ ਜਿਹੜੇ ਤੇਰੇ ਤੋਂ ਪੀੜਤ ਲੋਗ ਆ ਮੈਨੂੰ ਸਮੇਤ ਕਾਗਜ਼ਾਤ ਕਿੱਥੇ ਕਿੱਥੇ ਵਿਚਾਰਿਆਂ ਨੇ ਸ਼ਿਕਾਇਤਾਂ ਕੀਤੀਆਂ ਕਿਹੜੇ-ਕਿਹੜੇ ਮਹਿਕਮਿਆਂ ਦੇ ਵਿੱਚ ਗਏ ਤੇ ਕਿਵੇਂ ਤੂੰ ਉਹਨਾਂ ਵਿਭਾਗਾਂ ਦੇ ਅਫਸਰਾਂ ਦੇ ਮੂੰਹ ਬੰਦ ਕਰਵਾਏਗਾ ਹੁਣ ਗੱਲ ਆ ਗਈ ਨਾ ਟਿਕਾਣੇ ਤੇ ਹੁਣ ਤੂੰ ਤੁਰ ਪੈ ਇਸ ਰਸਤੇ ਤੇ ਇਸ ਰਸਤੇ ਦੇ ਵਿੱਚ ਤੁਰੇ ਹੋ ਜਿਵੇਂ ਪਿਆਜ਼ ਦੇ ਪੱਤੇ ਲਾਈਦੇ ਆ ਨਾ ਛਿਲਕੇ ਲਾਈਦੇ ਆ ਪਿਆਜ਼ ਦੇ ਤੈਨੂੰ ਪਿਆਜ਼ ਦੇ ਛਿਲਕੇ ਲਾ ਕੇ ਦਿਖਾਵਾਂਗੇ ਵੀ ਛਿਲੜ ਲਾਈਦੇ ਕਿਵੇਂ ਆ ਅਦਾਲਤ ਦੇ ਵਿੱਚ ਵੀ ਦੱਸਾਂਗੇ ਤੇ ਮਾਨਯੋਗ ਕੇਂਦਰੀ ਅਧਿਕਾਰੀ ਜਿਹੜੇ ਹੈਗੇ ਆ ਈਡੀ ਵਰਗੀਆਂ ਏਜੰਸੀਆਂ ਹੈਗੀਆਂ ਜਿਹੜੇ ਕੇਂਦਰੀ ਫੰਡਾਂ ਦੀ ਠੱਗੀ ਦੇ ਵਾਸਤੇ ਹਮੇਸ਼ਾ ਐਕਸ਼ਨ ਮੋਡ ਦੇ ਵਿੱਚ ਰਹਿੰਦੇ ਆ ਤੇ ਤੇਰੀਆਂ ਸ਼ਿਕਾਇਤਾਂ ਪਰਸਨਲੀ ਜਾਊਂਗਾ ਸ਼ਿਕਾਇਤ ਕਰਤਾ ਮਾਲੂ ਨਾਲ ਲੈ ਕੇ ਉਥੇ ਤੱਕ ਵੀ ਜਾਣੀ ਆ ਰਹਿ ਗਈ ਗੱਲ ਮੈਂ ਤੈਨੂੰ ਫੇਰ ਕਹਿਣ ਲੱਗਿਆ ਉੱਪਰਲੀ ਮੈਂ ਤੈਨੂੰ ਕੋਈ ਕਾਲ ਨਹੀਂ ਕੀਤੀ ਮੈਂ ਲੋਕਾਂ ਦੀਆਂ ਸ਼ਿਕਾਇਤਾਂ ਸੁਣਨ ਗਿਆ ਮੇਰੀ ਡਿਊਟੀ ਤੇ ਫਰਜ਼ ਆ ਤੂੰ ਮੈਨੂੰ ਟੈਲੀਫੋਨ ਕੀਤੇ ਇੱਕ ਨਹੀਂ ਤਿੰਨ ਚਾਰ ਜਦੋਂ ਮੈਂ ਉਹਨਾਂ ਦੀਆਂ ਸ਼ਿਕਾਇਤਾਂ ਸੁਣਨੇ ਆ ਤੇ ਮੀਡੀਏ ਦੇ ਰੂਬਰੂ ਹੋ ਕੇ ਆਪਣੀ ਗੱਲ ਕਰ ਰਿਆ ਤੇ ਮੈਨੂੰ ਮੇਰਾ ਪੀਏ ਵਾਪਸ ਆਇਆ ਦੱਸਦਾ ਵੀ ਕੋਈ ਗੁਲਸ਼ਨ ਜੀ ਕੇ ਲਿਖਿਆ ਹੋਇਆ ਜੀ ਇਹਦੇ ਦੋ ਤਿੰਨ ਟੈਲੀਫੋਨ ਆਏ ਮੈਂ ਤੁਹਾਨੂੰ ਕਾਲ ਕੀਤੀ ਤੂੰ ਮੈਨੂੰ ਕਿਹਾ ਵਾਜੀ ਆਪਾਂ ਬੈਠ ਕੇ ਮੈਂ ਆਪਣਾ ਪੱਖ ਸੁਣਾਵਾਂ ਆ ਆਲਵੇਜ਼ ਵੈਲਕਮ ਤੂੰ ਆਪਣਾ ਪੱਖ ਦੱਸਣਾ ਦੋਸਤ ਦੱਸ ਜਾ ਪਰ ਤੇਰੀ ਉਸ ਗੱਲ ਤੋਂ ਬਾਅਦ ਇਹ ਗੱਲ ਜਦੋਂ মিডিਆ ਟ੍ਰਾਇਲ ਹੋ ਗਿਆ ਤੇ ਲੋਕਾਂ ਨੇ ਤੇਰੀਆਂ ਸ਼ਿਕਾਇਤਾਂ ਦੇ ਜਿਹੜੀਆਂ ਸੱਚੀਆਂ ਹੈਗੀਆਂ ਜਿਹੜੀਆਂ ਤੂੰ ਆਪਣੇ ਮਜਬੂਤ ਬੇਮਾਨਾ ਤੰਤਰ ਦੇ ਨਾਲ ਦਵਾਂਜਾਂ ਹੁੰਜਾਂ ਨੇ ਤੇ ਤੂੰ ਉਹ ਸਾਰੇ ਸ਼ਿਕਾਇਤ ਕਰਤਾ ਮੇਰੇ ਸੰਪਰਕ ਤੇ ਆ ਸਾਰਾ ਕੁਝ ਦੇ ਗਿਆ ਮੈਂ ਫਿਰ ਓਪਨਲੀ ਕਹਿਣ ਲੱਗਿਆ ਅਸੀਂ ਬੜੇ ਦਰਿਆਦ ਲਿਆ ਜਾ ਜਾ ਕੇ ਤੈਨੂੰ ਮਾਫ ਕਰ ਦਿਆਂਗੇ ਜਾ ਜਾ ਕੇ ਉਹਨਾਂ ਕੋਲੋਨੀ ਵਾਲਿਆਂ ਦੇ ਗੋਡੇ ਟੇਕਲਾ ਜਾ ਕੇ ਉਹਨਾਂ ਕੋਲੋਂ ਰੀਗ੍ਰੇਟ ਕਰ ਕਿ ਜਿਹੜੇ ਨਾਦਰ ਸ਼ਾਹੀ ਫਰਮਾਨ ਤੂੰ ਜਾਰੀ ਕੀਤੇ ਆ ਜਿਹੜੇ ਲੁੱਟ ਤੰਤਰ ਵਾਸਤੇ ਤੂੰ ਨਾਦਰ ਸ਼ਾਹੀ ਫਰਮਾਨ ਜਾਰੀ ਕੀਤੇ ਵਾਪਸ ਲੈ ਲੈ ਉਹਨਾਂ ਮੱਦਰ ਲੋਗਾ ਨੂੰ ਆਪਣੇ ਘਰ ਬਣਾ ਲੈਣ ਦੇ ਅਸੀਂ ਫਿਰ ਮਿੱਟੀ ਪਾ ਦੇਾਂਗੇ ਤੂੰ ਸਮਝਦਾ ਹੋਵੇਂ ਐ ਕਿ ਲੀਗਲ ਨੋਟਿਸ ਬੈਂਸ ਨੂੰ ਤੇ ਲੀਗਲ ਨੋਟਿਸ ਚੈਨਲ ਨੂੰ ਦੇ ਕੇ ਤੂੰ ਕੀਲਾ ਬਣ ਗਿਆ ਤੇ ਕੀਲਾ ਗਰੀ ਸਾਨੂੰ ਕੱਢਣੀ ਆਉਂਦੀ ਆ ਦੋਸਤ ਚੰਗੀ ਤਰ੍ਹਾਂ ਸੋ ਅਸੀਂ ਸੱਚਾਈ ਦੇ ਰਸਤੇ ਤੇ ਤੁਰੇ ਆਂ ਸੱਚਾਈ ਦੇ ਰਸਤੇ ਤੇ ਤੁਰਦੇ ਆਂ ਤੇ ਸੱਚਾਈ ਦੇ ਰਸਤੇ ਤੇ ਤੁਰਦੇ ਰਵਾਂਗੇ ਹਾਥੀ ਚੱਲੇ ਬਾਜ਼ਾਰ ਕੁੱਤੇ ਭੌਂਕੇ ਹਜ਼ਾਰ ਕਿਸੇ ਕੋਲ ਡਰਨ ਦੀ ਜ਼ਰੂਰਤ ਨਹੀਂ ਜਦੋਂ ਬੰਦੇ ਦੇ ਕੋਲੇ ਉਹ ਤਾਂ ਸਬੂਤ ਪ੍ਰੂਫ ਸਬਿਤ ਸਚਾਈ ਹੋ ਅੱਛਾ ਇਹੋ ਨੇ ਕਿ ਮੇਨਟੇਨੈਂਸ ਦਾ ਜ਼ਿਕਰ ਕੀਤਾ ਵੀ ਨਹੀਂ ਰੇੜਾ ਤੇ ਉਹ ਅੰਡਰ ਨੀਚੇ ਵਾਲੇ ਨਾ ਬਿਕ ਆਸੀ ਜਿਹੜਾ ਮੇਨਟੇਨੈਂਸ ਉਹਨਾਂ ਕੋ ਚਾਰਜਸ ਲੈ ਰਹੇ ਆ ਜੇ ਕਿਸੇ ਨੇ 2000 ਰੁਪਏ ਪਲਾਨ ਖਰੀਦ ਲਿਆ ਤੇ ਅੱਜ ਉਹਦੀ ਕੀਮਤ 25000 ਰੁਪਏ ਆ ਉਹ ਲਿਖਾ ਕੇ ਦੇ ਦੇਵੇ ਜਿਹੜੇ ਸ਼ਿਕਾਇਤ ਕਰਤਾ ਲੋਕ ਤੁਸੀਂ ਵੀ ਉਹਨਾਂ ਦਾ ਇੰਟਰਵਿਊ ਕੀਤਾ ਉਹ ਗਲਾੜਾ ਗਏ ਨਾ ਗਲਾੜਾ ਨੇ ਉਹਨਾਂ ਨੂੰ ਇਸ ਗੱਲ ਲਈ ਅਸ਼ਵਾਸ਼ਣ ਦਿੱਤਾ ਇਸ ਗੱਲ ਦਾ ਇਸ ਗੱਲ ਦਾ ਉਹਨਾਂ ਨੂੰ ਦੱਸਿਆ ਕਾਨੂੰਨਨ ਦਾਇਰੇ ਦੇ ਅੰਦਰ ਕਿ ਤੁਹਾਨੂੰ ਕੋਈ ਪੈਸਾ ਦੇਣ ਦੀ ਜਰੂਰਤ ਨਹੀਂ ਰਹਿ ਗਈ ਗੱਲ ਮੈਂਟੀਨੈਂਸ ਦੀ ਤੁਸੀਂ ਮੈਂਟੀਨੈਂਸ ਤਾਂ ਖੁਦ ਜਾ ਕੇ ਸ਼ੂਟ ਕਰਕੇ ਆਏ ਉਥੇ ਮੇਰੇ ਖਿਆਲ 10-10 ਫੋਟਾ ਦਾ ਦਾ ਫਰੂਕ ਚੜੀ ਹੋਈ ਆ ਉਥੇ ਕਿਹੜੀ ਮੈਂਟੀਨੈਂਸ ਹੈਗੀ ਆ ਉਥੇ ਇਹ ਲੁਧਿਆਣਾ ਦੇ ਵਿੱਚ ਮੰਨਿਆ ਹੋਇਆ ਨਾਮ ਹੈਗਾ ਜਿਹੜਾ ਹਰੇਕ ਦੇ ਨਾਲ ਅਲਸੀਟ ਖੜੀ ਕਰਦਾ ਤੇ ਹੁਣ ਦੋਸਟ ਅਲਸੀਟ ਨਹੀਂ ਚੱਲਣੀ ਰਜਿੰਦਰ ਮੈਂ ਇਹ ਗੱਲ ਤਾਬੇ ਨਾਲ ਕਹੂੰਗਾ ਕਿ ਆ ਜਿੰਨੇ ਸਬੂਤ ਪ੍ਰੂਫ ਇਹਦੇ ਸਤਾਏ ਹੋਏ ਲੋਕ ਮੈਨੂੰ ਦੇ ਕੇ ਗਏ ਨਾ ਉਹਨਾਂ ਲੋਕਾਂ ਦੀ ਸੁਣਵਾਈ ਕਰਾਉਣ ਦੀ ਜ਼ਿੰਮੇਵਾਰੀ ਤੇ ਡਿਊਟੀ ਮੇਰੀ ਹੈ ਮੈਂ ਸੁਣਵਾਈ ਕਰਾ ਕੇ ਦਿਖਾਉਂਗਾ ਸੁਣਵਾਈ ਕਿਦਾਂ